ਬਹੁਤ ਉਤਸ਼ਾਹ ਹੈ। ਲੋਕ ਮੋਦੀ ਸਾਹਿਬ ਦੀ ਨੀਤੀਆਂ ਨੂੰ, ਮੋਦੀ ਸਾਹਿਬ ਦੇ ਪਿਛਲੇ 10 ਸਾਲ ਦੇ ਕੰਮਾਂ ਨੂੰ ਬਹੁਤ ਪਸੰਦ ਕਰ ਰਹੇ ਹੈ।
ਗੱਲ ਕੀਤੀ ਜਾਵੇ ਕਿਸਾਨਾਂ ਦੇ, ਇੱਕ ਪਾਸੇ ਕਿਤੇ ਨਾ ਕਿਤੇ ਬੀਜੇਪੀ ਦਾ ਵਿਰੋਧ ਵੀ ਜਾਰੀ ਹੈ। ਕਿਵੇਂ ਵੇਖ ਰਹੇ ਹੋ, ਕਿਤੇ ਨਾ ਕਿਤੇ ਇਹ ਪੋਲੀਟੀਕਲ ਵੰਡੇਟਾ ਹੈ ਜਾਂ ਕਿਤੇ ਨਾ ਕਿਸੇ ਅਸਲ ਵਿਰੋਧੀ ਜਾਰੀ ਹੈ?
ਪਹਿਲੇ ਤਾਂ ਇਹ ਕਿਸਾਨ ਨਹੀਂ ਹੈ, ਪਲੀਜ਼ ਕਿਸਾਨਾਂ ਨੂੰ ਇਨਸਲਟ ਨਾ ਕਰੋ। ਇਹ ਦੋ ਤਿੰਨ ਜਥੇ ਹੈ ਜਿਨ੍ਹਾਂ ਦੀ ਮਦਦ ਕਰ ਰਿਹਾ ਹੈ ਭਗਵੰਤ ਮਾਨ, ਕਿਉਂਕਿ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦਾ ਹੈ ਅਸਲੀ ਮੁੱਦੇ ਤੋਂ। ਤੇ ਇਹ ਕਿਸਾਨ ਨਹੀਂ ਹੈ, ਇਹ ਜਥੇ ਹੈ। ਅੱਜ ਜੋ ਅਸਲੀ ਕਿਸਾਨ ਹੈ, ਸੱਚਾ ਕਿਸਾਨ ਹੈ ਪੰਜਾਬ ਦਾ ਔਰ ਇਸ ਦੇਸ਼ ਦਾ, ਉਹ ਮੋਦੀ ਸਾਹਿਬ ਨਾਲ ਹੈ।
ਗੱਲ ਬੀਜੇਪੀ ਦੀ ਕੀਤੀ ਜਾਵੇ ਤਾਂ ਬੀਜੇਪੀ ਦਾ ਪੰਜਾਬ ਨੂੰ ਲੈ ਕੇ ਏਜੰਡਾ ਕੀ ਹੈ? ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਦਾ ਅਜੇ ਤੱਕ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੇ ਨਾਲ ਹੱਥ ਨਹੀਂ ਪਿਆ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਦੋਂ ਗੱਠਜੋੜ ਹੁੰਦਾ ਸੀ, ਉਦੋਂ ਕਾਮਯਾਬੀ ਮਿਲਦੀ ਸੀ। ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜ ਟੁੱਟਿਆ ਉਸ ਦੀ ਕਰ ਲਈਏ ਤਾਂ ਕਿਤੇ ਨਾ ਕਿਤੇ ਅੱਜ ਮਹਿਸੂਸ ਕਰਦੇ ਹੋ, ਕਿਉਂਕਿ ਜੇਕਰ ਅਰਵਿੰਦ ਖੰਨਾ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਹੁੰਦਾ, ਸੰਗਰੂਰ ਸੀਟ ਤੇ ਢੀਂਡਸਾ ਪਰਿਵਾਰ ਵਿੱਚ ਤੁਹਾਡਾ ਨਿੱਜੀ ਰਿਹਾ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਵੋਟ ਸ਼ੇਅਰ ਸੀ ਉਹ ਹੋਰ ਵੀ ਜ਼ਿਆਦਾ ਉੱਪਰ ਜਾਂਦਾ। ਸਤਿ ਸ਼੍ਰੀ ਅਕਾਲ, ਸਕਾਈ ਨਿਊਜ਼ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਸੰਗਰੂਰ ਲੋਕ ਸਭਾ ਸੀਟ ਦੀ। ਸੰਗਰੂਰ ਲੋਕ ਸਭਾ ਸੀਟ ਦੇ ਉੱਤੇ ਇਸ ਵਾਰ ਦਿੱਗਜਾਂ ਦੀ ਭਰਮਾਰ ਹੈ। ਭਾਵੇਂ ਬੀਜੇਪੀ ਦੀ ਗੱਲ ਕੀਤੀ ਜਾਵੇ, ਭਾਵੇਂ ਕਾਂਗਰਸ ਦੀ ਗੱਲ ਕੀਤੀ ਜਾਵੇ, ਭਾਵੇਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਤੇ ਇਸ ਸਭ ਦੇ ਉੱਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਬੀਜੇਪੀ ਆਗੂ ਅਰਵਿੰਦ ਖੰਨਾ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਸੰਗਰੂਰ ਸੀਟ ਦੇ ਉੱਤੇ ਇਸ ਸਮੇਂ ਸਿਆਸਤ ਕੀ ਕੁਝ ਕਹਿ ਰਹੀ ਹੈ। ਬੀਜੇਪੀ ਦਾ ਇੱਕ ਪਾਸੇ ਵਿਰੋਧ ਵੀ ਹੋ ਰਿਹਾ, ਪਰੰਤੂ ਦੂਜੇ ਪਾਸੇ ਲੋਕਾਂ ਦਾ ਨਾਲ ਜਿਹੜਾ ਜੁੜਨਾ ਉਹ ਵੀ ਲਗਾਤਾਰ ਜਾਰੀ ਹੈ। ਸੋ ਸਭ ਤੋਂ ਪਹਿਲਾਂ ਅਰਵਿੰਦ ਖੰਨਾ ਜੀ, ਸਕਾਈ ਨਿਊਜ਼ ਪੰਜਾਬ ਤੇ ਤੁਹਾਡਾ ਸਵਾਗਤ।
Thank you ਭਾਜੀ, thank you.
ਕਿਵੇਂ ਵੇਖ ਰਹੇ ਹੋ ਪੰਜਾਬ ਦੀ ਸਿਆਸਤ ਨੂੰ, ਖਾਸ ਕਰਕੇ ਗੱਲ ਕੀਤੀ ਜਾਵੇ ਸੰਗਰੂਰ ਸੀਟ ਦੀ? ਸੰਗਰੂਰ ਸੀਟ ਦੇ ਉੱਤੇ ਜਿਹੜਾ ਮੁਕਾਬਲਾ ਇਸ ਵਾਰ ਕਈ ਗੁਣਾ ਹੋ ਰਿਹਾ, ਕਿਉਂਕਿ ਹਮੇਸ਼ਾ ਹਰ ਇੱਕ ਪਾਰਟੀ ਦੇ ਵੱਲੋਂ ਇਸ ਸੀਟ ਦੇ ਉੱਤੇ ਹਮੇਸ਼ਾ ਇੱਕ ਦਿੱਗਜ ਉਤਾਰਿਆ ਜਾਂਦਾ ਹੈ। ਤੇ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਦੇ ਵੱਲੋਂ ਵੀ ਅਰਵਿੰਦ ਖੰਨਾ ਨੂੰ ਉਮੀਦਵਾਰ ਬਣਾਇਆ ਗਿਆ, ਜੋ ਪਹਿਲਾਂ ਹੀ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ।
ਤੇ ਉਹ ਤਾਂ ਪਾਰਟੀ ਨੇ ਇੱਕ ਫੈਸਲਾ ਕੀਤਾ ਹੈ। ਪਾਰਟੀ ਦਾ ਫੈਸਲਾ ਹਮੇਸ਼ਾ ਸਿਰ ਮੱਥੇ ਹੁੰਦਾ ਹੈ ਤੇ ਮੈਨੂੰ ਮੌਕਾ ਦਿੱਤਾ ਹੈ ਇੱਥੇ ਲੋਕਾਂ ਦੇ ਵਿੱਚ ਜਾ ਕੇ ਵੋਟਾਂ ਮੰਗਣ ਦਾ। ਬਹੁਤ ਉਤਸ਼ਾਹ ਹੈ। ਲੋਕ ਮੋਦੀ ਸਾਹਿਬ ਦੀ ਨੀਤੀਆਂ ਨੂੰ, ਮੋਦੀ ਸਾਹਿਬ ਦੇ ਪਿਛਲੇ 10 ਸਾਲ ਦੇ ਕੰਮਾਂ ਨੂੰ ਬਹੁਤ ਪਸੰਦ ਕਰ ਰਹੇ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਣੀ ਹੈ।
ਗੱਲ ਕੀਤੀ ਜਾਵੇ ਕਿਸਾਨਾਂ ਦੇ, ਇੱਕ ਪਾਸੇ ਕਿਤੇ ਨਾ ਕਿਤੇ ਬੀਜੇਪੀ ਦਾ ਵਿਰੋਧ ਵੀ ਜਾਰੀ ਹੈ। ਕਿਵੇਂ ਵੇਖ ਰਹੇ ਹੋ, ਕਿਤੇ ਨਾ ਕਿਤੇ ਇਹ ਪੋਲੀਟੀਕਲ ਵੰਡੇਟਾ ਹੈ ਜਾਂ ਕਿਤੇ ਨਾ ਕਿਸੇ ਅਸਲ ਵਿਰੋਧੀ ਜਾਰੀ ਹੈ?
ਪਹਿਲੇ ਤਾਂ ਇਹ ਕਿਸਾਨ ਨਹੀਂ ਹੈ, ਪਲੀਜ਼ ਕਿਸਾਨਾਂ ਨੂੰ ਇਨਸਲਟ ਨਾ ਕਰੋ। ਇਹ ਦੋ ਤਿੰਨ ਜਥੇ ਹੈ ਜਿਨ੍ਹਾਂ ਦੀ ਮਦਦ ਕਰ ਰਿਹਾ ਹੈ ਭਗਵੰਤ ਮਾਨ, ਕਿਉਂਕਿ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦਾ ਹੈ ਅਸਲੀ ਮੁੱਦੇ ਤੋਂ। ਤੇ ਇਹ ਕਿਸਾਨ ਨਹੀਂ ਹੈ, ਇਹ ਜਥੇ ਹੈ।
sponsored by Bhagwant Mann. ਤੇ ਲੋਕ ਅੱਜ ਜੋ ਅਸਲੀ ਕਿਸਾਨ ਹੈ, ਸੱਚਾ ਕਿਸਾਨ ਹੈ ਪੰਜਾਬ ਦਾ ਔਰ ਇਸ ਦੇਸ਼ ਦਾ, ਉਹ ਮੋਦੀ ਸਾਹਿਬ ਨਾਲ ਆ। ਤੇ ਇਹ ਕੋਈ ਐਸੀ ਗੱਲ ਨਹੀਂ ਹੈ ਕਿ ਸਾਡੀ ਕੋਈ ਵਿਰੋਧ ਹੋ ਰਿਹਾ। ਇਹ ਕਰ ਰਹੇ ਕੋਸ਼ਿਸ਼, ਪਰ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਠੀਕ ਕੰਮ ਕਰ ਰਿਹਾ।
ਗੱਲ ਬੀਜੇਪੀ ਦੀ ਕੀਤੀ ਜਾਵੇ ਤਾਂ ਬੀਜੇਪੀ ਦਾ ਪੰਜਾਬ ਨੂੰ ਲੈ ਕੇ ਏਜੰਡਾ ਕੀ ਹੈ? ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਦਾ ਅਜੇ ਤੱਕ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੇ ਨਾਲ ਹੱਥ ਨਹੀਂ ਪਿਆ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਦੋਂ ਗੱਠਜੋੜ ਹੁੰਦਾ ਸੀ ਉਦੋਂ ਕਾਮਯਾਬੀ ਮਿਲਦੀ ਸੀ।
ਨਹੀਂ, ਦੇਖੋ ਭਾਜੀ, ਬੀਜੇਪੀ ਦਾ ਬਹੁਤ ਵੱਡਾ ਏਜੰਡਾ ਹੈ, ਪੰਜਾਬ ਨੂੰ ਬਚਾਉਣਾ ਹੈ। ਪੰਜਾਬ ਰੁਲ ਗਿਆ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਕਸੂਰਵਾਰ ਹੈ, ਚਾਹੇ ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਕਸੂਰਵਾਰ ਹੈ। ਦੇਖੋ, ਜੋ ਸਾਡਾ ਗੱਠਜੋੜ ਸੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ, ਉਹ ਬਹੁਤ, ਭਾਰਤੀ ਜਨਤਾ ਪਾਰਟੀ ਦਾ ਤਾਂ ਰੋਲ ਬਹੁਤ ਛੋਟਾ ਸੀਗਾ। ਉਹ ਤਾਂ ਸਾਡੇ ਪੁਰਾਣੀ ਲੀਡਰਸ਼ਿਪ ਜੋ ਸੀਗੀ ਕੇਂਦਰ ਦੀ, ਉਹਨਾਂ ਨੇ ਇੱਕ ਫੈਸਲਾ ਲਿੱਤਾ ਸੀ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰੱਖਣ ਵਾਸਤੇ, ਮਾਹੌਲ ਨੂੰ ਕਾਇਮ ਰੱਖਣ ਵਾਸਤੇ ਇੱਕ ਛੋਟੇ ਰੋਲ ਅਦਾ ਕਰੇਗੀ ਭਾਰਤੀ ਜਨਤਾ ਪਾਰਟੀ। ਬਟ ਅੱਜ ਦੀ ਘੜੀ ਭਾਰਤੀ ਜਨਤਾ ਪਾਰਟੀ ਨੂੰ ਲੋਕ ਚਾਹੁੰਦੇ ਹੈ, ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਹੈ। ਤੇ ਇਸ ਕਰਕੇ ਆਪਾਂ ਇਹ ਫੈਸਲਾ ਲਿੱਤਾ ਕਿ ਆਪਾਂ ਲੋਕਾਂ ਦੇ ਵਿੱਚ ਆਪਣੇ ਦਮ ਤੇ ਜਾਵਾਂਗੇ ਔਰ ਅੱਜ ਬਹੁਤ ਵੱਡੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਨੂੰ ਇੱਥੇ ਹੱਲਾਸ਼ੇਰੀ ਮਿਲ ਰਹੀ ਹੈ।
ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜ ਟੁੱਟਿਆ ਉਸ ਦੀ ਕਰ ਲਈਏ ਤਾਂ ਕਿਤੇ ਨਾ ਕਿਤੇ ਅੱਜ ਮਹਿਸੂਸ ਕਰਦੇ ਹੋ, ਕਿਉਂਕਿ ਜੇਕਰ ਅਰਵਿੰਦ ਖੰਨਾ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਹੁੰਦਾ ਸੰਗਰੂਰ ਸੀਟ ਤੇ, ਢੀਂਡਸਾ ਪਰਿਵਾਰ ਤੁਹਾਡਾ ਨਿੱਜੀ ਰਿਹਾ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਵੋਟ ਸ਼ੇਅਰ ਸੀ ਉਹ ਹੋਰ ਵੀ ਜ਼ਿਆਦਾ ਉੱਪਰ ਜਾਂਦਾ?
ਭਾਜੀ, ਇਹ ਤਾਂ ਹਾਈਪੋਥੈਟੀਕਲ ਸਿਚੁਏਸ਼ਨਸ ਹੈ। ਮੈਨੂੰ ਲੱਗਦਾ ਹੈ ਸਾਨੂੰ ਜ਼ਿਆਦਾ ਹੱਲਾਸ਼ੇਰੀ ਮਿਲ ਰਹੀ ਹੈ ਭਾਰਤੀ ਜਨਤਾ ਪਾਰਟੀ ਨੂੰ, ਲੋਕ ਵੋਟ ਪਾਉਣਾ ਚਾਹੁੰਦੇ, ਮੋਦੀ ਸਾਹਿਬ ਦੇ ਕੰਮ ਤੇ ਵੋਟ ਪਾਉਣਾ ਚਾਹੁੰਦੇ ਔਰ ਮੈਨੂੰ ਲੱਗਦਾ ਹੈ ਬੀਜੇਪੀ ਨੂੰ ਅੱਜ ਫਾਇਦਾ ਹੈ ਆਪਣੇ ਪੈਰਾਂ ਤੇ, ਆਪਣੇ ਦਮ ਤੇ ਇਕੱਲੇ ਲੜਨ ਦਾ ਅੱਜ ਬੀਜੇਪੀ ਨੂੰ ਫਾਇਦਾ ਹੋ ਰਿਹਾ ਹੈ।
ਗੱਲ ਤੁਹਾਡੀ ਕੀਤੀ ਜਾਵੇ, ਤੁਸੀਂ ਸੰਗਰੂਰ ਦੇ ਵਿੱਚ ਵੀ ਐਮਐਲਏ ਰਹੇ ਹੋ, ਧੂਰੀ ਦੇ ਵਿੱਚ ਵੀ ਐਮਐਲਏ ਰਹੇ ਹੋ, ਤੇ ਅੱਜ ਅਰਵਿੰਦ ਖੰਨਾ ਨੂੰ ਉਹਨਾਂ ਲੋਕਾਂ ਦਾ ਸਾਥ ਮਿਲ ਰਿਹਾ ਜਿਨ੍ਹਾਂ ਦੇ ਪਹਿਲਾਂ ਐਮਐਲਏ ਰਹੇ ਨੇ? ਕਿਉਂਕਿ ਕਿਤੇ ਨਾ ਕਿਤੇ ਜਦੋਂ ਐਮਐਲਏ ਦੀ ਸੀਟ ਤੇ ਅਸੀਂ ਕਾਬਜ਼ ਹੁੰਦੇ ਆ ਤਾਂ ਅਸੀਂ ਲੋਕਾਂ ਦੇ ਬਹੁਤ ਹੀ ਕਰੀਬੀ ਹੁੰਦੇ ਆ।
ਦੇਖੋ, ਮੈਂ ਤਾਂ 25 ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ। ਮੇਰੇ ਉਮੀਦ ਸੰਸਥਾ 25 ਸਾਲ ਤੋਂ ਇਸ ਇਲਾਕੇ ਦੇ ਵਿੱਚ ਸੇਵਾ ਕਰਦੀ ਆ ਰਹੀ ਹੈ ਤੇ ਮੈਨੂੰ ਤਾਂ ਹਮੇਸ਼ਾ ਲੋਕਾਂ ਦਾ ਪਿਆਰ ਮਿਲਿਆ, ਸਤਿਕਾਰ ਮਿਲਿਆ ਤੇ ਮੈਨੂੰ ਧੂਰੀ ਤੋਂ ਵੀ ਅੱਜ ਮਿਲ ਰਿਹਾ, ਸੰਗਰੂਰ ਤੋਂ ਵੀ ਮਿਲ ਰਿਹਾ। ਮੈਂ ਤਾਂ ਬਰਨਾਲੇ ਤੇ ਵੀ ਮੇਰੀ ਸੰਸਥਾ ਨੇ ਕੰਮ ਕੀਤਾ ਤੇ ਮੈਨੂੰ ਬਹੁਤ ਸਤਿਕਾਰ ਮਿਲ ਰਿਹਾ। ਪਰ ਫਿਰ ਵੀ ਦੁਬਾਰਾ ਕਹਿੰਦਾ ਤੁਹਾਨੂੰ, ਵੋਟਾਂ ਮੋਦੀ ਸਾਹਿਬ ਦੇ ਨਾਮ ਤੇ ਪੈ ਰਹੀ ਹੈ।
ਗੱਲ ਤੁਹਾਡੀ ਕੀਤੀ ਜਾਵੇ, ਜਦੋਂ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਚੁਣੇ ਜਾਓਗੇ, ਕਿਹੜਾ ਏਜੰਡਾ ਲੈ ਕੇ ਜਾਓਗੇ, ਖਾਸ ਕਰਕੇ ਸੰਗਰੂਰ ਨੂੰ ਲੈ ਕੇ? ਕਿਹੜੇ ਕੰਮ ਨੇ ਜੋ ਅੱਜ ਹੋਣੇ ਜ਼ਰੂਰੀ ਨੇ, ਕਿਹੜੇ ਪ੍ਰੋਜੈਕਟ ਨੇ ਜਿਹੜੇ ਸੰਗਰੂਰ 'ਚ ਆਉਣੇ ਜ਼ਰੂਰੀ ਨੇ?
ਬਹੁਤ ਸਾਰੀ ਡਿਵੈਲਪਮੈਂਟ ਹੈ। ਸਾਡਾ ਇਹ ਜੋ ਇਲਾਕਾ ਹੈ, ਬਹੁਤ ਵਿਛੜ ਗਿਆ ਇਲਾਕਾ। ਸਾਨੂੰ ਇੱਥੇ ਬਹੁਤ ਸਾਰੇ ਕੰਮ ਕਰਨ ਦੀ ਲੋੜ ਹੈ।
ਇੰਡਸਟਰੀ ਪੈਦਾ ਕਰਨੀ ਹੈ, ਇੰਪਲੋਇਮੈਂਟ ਕ੍ਰੀਏਟ ਕਰਨੀ ਹੈ, ਲੋਕਾਂ ਨੂੰ ਨੌਕਰੀਆਂ ਦਿਲਵਾਉਣੀ ਹੈ, ਕਿਸਾਨਾਂ ਨੂੰ ਚੰਗੀ ਆਮਦਨੀ ਦਿਲਾਣੀ ਹੈ ਜੋ ਸੱਚਾ ਕਿਸਾਨ ਹੈ, ਵਪਾਰੀਆਂ ਨੂੰ ਆਪਣੀ ਆਮਦਨੀ ਵਧਾਉਣ ਦਾ ਸਾਧਨ ਮਿਲਣਾ ਚਾਹੀਦਾ। ਜੋ ਐਸੇ ਬਹੁਤ ਸਾਰੇ ਉਪਰਾਲੇ ਹੈ ਜੋ ਮੈਂ ਇੱਥੇ ਲੈ ਕੇ ਆਉਣਾ ਚਾਹੁੰਦਾ ਔਰ ਉਹ ਉਪਰਾਲੇ ਬਿਨਾਂ ਕੇਂਦਰ ਸਰਕਾਰ ਦੀ ਮਦਦ ਤੋਂ ਆ ਨਹੀਂ ਸਕਦੇ ਜੋ ਮੈਂ ਕੰਮ ਕਰਾਉਣਾ ਚਾਹੁੰਦਾ। ਇਸ ਕਰਕੇ ਐਸੀ ਚੀਜ਼ਾਂ ਹਨ ਜੋ ਆਪਾਂ ਮੇਰੇ ਦਿਮਾਗ 'ਚ ਹਨ, ਜੋ ਮੈਂ ਬਲੂਪ੍ਰਿੰਟ ਇਲੈਕਸ਼ਨ ਤੋਂ ਬਾਅਦ ਪੇਸ਼ ਕਰਾਂਗਾ।
ਗੱਲ ਤੁਹਾਡੀ ਕੀਤੀ ਜਾਵੇ, ਤੁਹਾਡੇ ਨਾਲ ਇੱਕ ਨਿੱਜੀ ਸਵਾਲ ਹੈ। ਤੁਸੀਂ ਪਹਿਲਾਂ ਕਾਂਗਰਸ ਦਾ ਹਿੱਸਾ ਰਹੇ ਹੋ, ਅੱਜ ਬੀਜੇਪੀ ਦਾ ਹਿੱਸਾ ਰਹੇ ਹੋ। ਡਿਫਰੈਂਸ ਕੀ ਮੰਨਦੇ ਹੋ? ਪਹਿਲਾਂ ਸਹੀ ਸੀ ਜਾਂ ਜਿਹੜਾ ਚੁਣਿਆ ਗਿਆ ਫੈਸਲਾ ਹੋਣਾ ਉਹ ਠੀਕ ਹੈ?
ਦੇਖੋ ਭਾਜੀ, ਮੈਨੂੰ ਉਨ ਲੋਕਾਂ ਦੇ ਵਿੱਚ ਨਾ ਰੱਖੋ। ਮੈਂ ਤਾਂ 14 ਦੇ ਵਿੱਚ ਅਸਤੀਫਾ ਦੇ ਕੇ ਘਰ ਬਹਿ ਗਿਆ ਸੀ। ਮੈਂ ਕੋਈ ਦਲ ਬਦਲੂ ਨਹੀਂ ਹੈ। ਮੈਨੂੰ ਤਾਂ ਉਸ ਟਾਈਮ ਵੀ ਜਦ ਮੈਂ ਅਸਤੀਫਾ ਦਿੱਤਾ ਸੀ, ਮੈਂ ਵਿਧਾਨ ਸਭਾ ਦਾ ਵਿਧਾਇਕ ਸੀ। ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ ਦੇ ਵਿੱਚ ਇਕੱਲਾ ਐਸਾ ਬੰਦਾ ਜਿਹਨੇ ਉਸੂਲਾਂ ਦੇ ਉੱਤੇ ਅਸਤੀਫਾ ਦੇ ਕੇ 3 ਸਾਲ ਘਰ ਬਹਿ ਗਿਆ ਸੀ। ਮੈਨੂੰ ਉਸ ਸਮੇਂ ਵੀ ਅਕਾਲੀ ਦਲ ਦੀ ਸਰਕਾਰ ਸੀ, ਉਹ ਮੈਨੂੰ ਲਾਲਚ ਦਿੱਤੀ ਸੀ ਉਹਨਾਂ ਨੇ ਕਿ ਜਿਮਨੀ ਚੋਣ ਲੜਨ ਦੀ। ਮੈਂ ਨਹੀਂ ਲੜੀ ਕਿਉਂਕਿ ਮੈਂ ਕੋਈ ਲਾਲਚ ਪਿੱਛੇ ਨਹੀਂ ਸਿਆਸਤ ਵਿੱਚ ਆਇਆ, ਮੈਂ ਤਾਂ ਸੇਵਾ ਕਰਨ ਆਇਆ। ਔਰ ਮੈਨੂੰ ਉਸ ਟਾਈਮ ਲੱਗਿਆ ਸੀ ਕਿ ਕਾਂਗਰਸ ਪਾਰਟੀ ਲੋਕਾਂ ਦੇ ਗੱਲਾਂ ਤੋਂ ਹਟ ਗਈ ਹੈ ਤੇ ਮੈਂ ਤਾਂ ਬਹੁਤ ਪਹਿਲਾਂ ਹੀ ਘਰ ਬਹਿ ਗਿਆ ਸੀ। ਮੈਨੂੰ ਤਾਂ 7 ਸਾਲ ਬਾਅਦ ਇੱਕ ਮੌਕਾ ਮਿਲਿਆ ਇੱਕ ਐਸੀ ਪਾਰਟੀ ਦੇ ਵਿੱਚ ਕੰਮ ਕਰਨ ਦਾ ਜੋ ਲੋਕਾਂ ਦੇ ਨਾਲ ਜੁੜੀ ਔਰ ਲੋਕਾਂ ਦਾ ਸੱਚੀ ਫਾਇਦਾ ਕਰਨਾ ਚਾਹੁੰਦੀ ਹੈ, ਸੋ ਲੋਕਾਂ ਦੀ ਮਦਦ ਕਰਨਾ ਚਾਹੁੰਦੀ ਹੈ, ਇੱਕ ਦੇਸ਼ ਨੂੰ ਅੱਗੇ ਲਿਜਾਣ ਦੀ ਸੋਚ ਰੱਖਦੀ ਹੈ। ਤੇ ਇਸ ਕਰਕੇ ਮੈਨੂੰ ਬਹੁਤ ਖੁਸ਼ੀ ਹੈ, ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਕਾਰਜਕਰਤਾ ਹਾਂ ਔਰ ਮੈਨੂੰ ਇੱਥੇ ਸੇਵਾ ਕਰਨ ਦਾ ਕੰਮ ਮਿਲ ਰਿਹਾ।
ਆਖਰੀ ਸਵਾਲ ਕਰਨਾ ਚਾਹੂੰਗਾ। ਅਰਵਿੰਦ ਖੰਨਾ ਦਾ ਨਾਂ ਉਦੋਂ ਆਉਂਦਾ ਹੈ ਜਦੋਂ ਕਿਸੇ ਨੂੰ ਲੋੜ ਹੁੰਦੀ ਹੈ, ਮਦਦ ਦੀ ਲੋੜ ਹੁੰਦੀ ਹੈ, ਤਾਂ ਅਰਵਿੰਦ ਖੰਨਾ ਹਮੇਸ਼ਾ ਉਸ ਚਿਹਰੇ ਦੇ ਵਜੋਂ ਸਾਹਮਣੇ ਆਉਂਦੇ ਨੇ ਕਿ ਜਦੋਂ ਵੀ ਕਿਸੇ ਪੋਲੀਟੀਕਲ ਪਾਰਟੀ ਨੂੰ ਫੰਡ ਦੀ ਲੋੜ ਹੁੰਦੀ ਹੈ ਤਾਂ ਵੀ ਅਰਵਿੰਦ ਖੰਨਾ, ਜਦੋਂ ਕਿਤੇ ਉਮੀਦ ਸੰਸਥਾ ਦੀ ਗੱਲ ਹੋਵੇ ਤਾਂ ਵੀ ਉਮੀਦ ਖੰਨਾ। ਇਸ ਦੇ ਵਿੱਚ ਸੱਚਾਈ ਕਿੰਨੀ ਕੁ ਹੈ?
ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਭਾਰਤੀ ਜਨਤਾ ਪਾਰਟੀ ਜੋ ਅੱਜ ਇਸ ਦੇਸ਼ ਦੀ ਸਭ ਤੋਂ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਉਹ ਮੈਂ ਤਾਂ ਆਪਣੇ ਆਪ ਨੂੰ ਇੱਕ ਕਿਸਮ ਨਾਲ ਖੁਸ਼ਕਿਸਮਤੀ ਹੈ ਮੇਰੀ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਮੇਰੀ ਹਮੇਸ਼ਾ ਸਿਆਸਤ ਮੇਰੀ ਸੇਵਾ ਤੇ ਚੱਲਦੀ। ਉਮੀਦ ਸੰਸਥਾ ਮੇਰੀ ਇੱਕ ਪਹਿਚਾਨ ਹੈ ਔਰ ਜਿੰਨਾ ਵੀ ਮੈਂ ਆਪਣੇ ਰਸੂਖ ਤੋਂ, ਮੈਂ ਤਾਂ ਤੇਰੇ ਜੇਬ ਚੋਂ ਕੱਢ ਕੇ ਤਾਂ ਉਮੀਦ ਸੰਸਥਾ ਦਾ ਪੈਸਾ ਨਹੀਂ ਜਾ ਪਾ ਰਿਹਾ, ਨਾ ਮੈਂ ਇਹਦੇ ਜੇਬ ਚੋਂ ਪੈਸਾ ਕੱਢ ਕੇ ਜਾ ਰਿਹਾ। ਮੈਂ ਤਾਂ ਆਪਣੀ ਜੇਬ ਚੋਂ ਕੱਢ ਕੇ ਆਪਣੀ ਸੰਸਥਾ ਦੇ ਰਾਹੀਂ ਲੋਕਾਂ ਦੀ ਸੇਵਾ ਕਰ ਰਿਹਾ ਔਰ ਮੈਨੂੰ ਜਿੰਨੀ ਸਕੂਨ ਉਸ ਸੇਵਾ ਕਰਕੇ ਮੈਨੂੰ ਮੌਕਾ ਮਿਲ ਰਿਹਾ, ਮੇਰਾ ਉਹਦਾ ਕੋਈ ਮੁਕਾਬਲਾ ਹੀ ਨਹੀਂ ਹੈ।
ਅਰਵਿੰਦ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਅਰਵਿੰਦ ਖੰਨਾ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹਨਾਂ ਦੀ ਪਛਾਣ ਉਹਨਾਂ ਦੇ ਵਿੱਚੋਂ ਕੀਤੇ ਜਾ ਰਹੇ ਕੰਮ ਨੇ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਦਾ ਜਿਹੜਾ ਏਜੰਡਾ ਹੈ, ਜਿਹੜਾ ਪੰਜਾਬ ਦਾ ਬਲੂਪ੍ਰਿੰਟ ਹੈ, ਉਹ ਇਲੈਕਸ਼ਨ ਤੋਂ ਬਾਅਦ ਹੀ ਉਹ ਸਭ ਕੁਝ ਪੇਸ਼ ਕਰਨਗੇ ਤੇ ਦੇਖਣਾ ਹੋਵੇਗਾ ਕਿ ਇਸ ਵਾਰ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਿੰਨੀ ਕੁ ਸੀਟਾਂ ਮਿਲਦੀਆਂ ਨੇ ਜਾਂ ਕਿਤੇ ਨਾ ਕਿਤੇ ਅੱਜ ਵੀ ਲੋਕ ਨਾਰਾਜ਼ ਨੇ।